A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਬਹੁਤ ਹੀ ਮਾੜੀ ਘਟਨਾ, ਠੱਗਾਂ ਦੇ ਠੱਗ ਕਹਿੰਦੇ ਦੁਨੀਆ ਦੇ ਵਿੱਚ ਅਮਲੀ ਵੀ ਬਹੁਤ ਨੇ, ਠੱਗ ਵੀ ਬਹੁਤ ਨੇ, ਚੋਰ ਵੀ ਬਹੁਤ ਨੇ। ਕੁਰਾਲੀ ਸ਼ਹਿਰ ਦੇ ਵਿੱਚ ਚੋਰੀਆਂ ਵੀ ਬਹੁਤ ਹੋ ਰਹੀਆਂ ਨੇ ਤੇ ਠੱਗੀਆਂ ਵੀ ਬਹੁਤ ਹੋ ਰਹੀਆਂ ਨੇ। ਬੱਸ ਸਟੈਂਡ ਦੇ ਕੋਲ ਸਿਸਵਾਂ ਰੋਡ ਤੇ ਜੋ ਗੋਪਾਲ ਸਵੀਟਸ ਹੈ, ਉਸ ਦੇ ਪਿੱਛੇ ਜੋ ਮਾਰਕੀਟ ਹੈ, ਇੱਥੇ ਇੱਕ ਕਾਫੀ ਮਸ਼ਹੂਰ ਦੁਕਾਨ ਹੈ ਕਾਲਾ ਬੁਲਟ ਵਾਲਾ। ਸੋ ਕਾਲਾ ਬੁਲਟ ਵਾਲਾ ਜੀ ਦਾ ਇੱਕ ਛੋਟਾ ਭਰਾ ਹੈ ਜਿਸ ਨੂੰ ਕਿ ਛੋਟੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸੋ ਉਹ ਵੀ ਮੋਟਰਸਾਈਕਲ ਠੀਕ ਕਰਦੇ ਨੇ। ਉਹਨਾਂ ਦੇ ਕੋਲ ਇੱਕ ਵਿਅਕਤੀ ਆਉਂਦਾ ਆਟੋ ਦੇ ਵਿੱਚ, ਉਹਨਾਂ ਦੀ ਦੁਕਾਨ ਦੇ ਮੂਹਰੇ ਉਤਰਦਾ ਹੈ ਅਤੇ ਕਹਿੰਦਾ ਹੈ ਕਿ ਖਰੜ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਹੈ, ਕਿ ਤੁਸੀਂ ਮੇਰਾ ਮੋਟਰਸਾਈਕਲ ਠੀਕ ਕਰ ਦਿਓ ਤੇ ਮੇਰੇ ਨਾਲ ਚੱਲੋ। ਸੋ ਇੱਥੋਂ ਛੋਟਾ ਜੀ ਨੂੰ ਉਹ ਮੋਟਰਸਾਈਕਲ ਤੇ ਬਿਠਾ ਕੇ ਖਰੜ ਲੈ ਜਾਂਦਾ ਹੈ ਅਤੇ ਚਕਮਾ ਦੇ ਕੇ ਛੋਟਾ ਜੀ ਦਾ ਮੋਟਰਸਾਈਕਲ ਉਹ ਆਪ ਲੈ ਜਾਂਦਾ ਹੈ, ਵਾਪਸ ਨਹੀਂ ਆਉਂਦਾ। ਸੋ ਇਸ ਠੱਗੀ ਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਛੋਟਾ ਜੀ ਕੋਲੋਂ ਅਤੇ ਜੋ ਆਟੋ ਦੇ ਵਿੱਚ ਇੱਥੇ ਉਸ ਵਿਅਕਤੀ ਨੂੰ ਲੈ ਕੇ ਆਏ ਸੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਇਹ ਪੂਰੀ ਘਟਨਾ ਹੈ।
ਮੇਰਾ ਸੁਰਿੰਦਰ ਸਿੰਘ ਹੈ, ਸਿਸਵਾਂ ਰੋਡ ਤੇ ਗੋਪਾਲ ਢਾਬੇ ਦੇ ਬੈਕ ਸਾਈਡ ਆਪਣੀ ਦੁਕਾਨ ਹੈ, ਬੁਲਟ ਰਿਪੇਅਰ ਦਾ ਕੰਮ ਹੈ। ਆਪਣੇ ਕੋਲ ਬੰਦਾ ਇੱਕ ਖਰੜ ਤੋਂ ਆਇਆ, ਖਰੜ ਤੋਂ ਆ ਕੇ ਕਹਿੰਦਾ ਵੀ ਮੈਂ ਮੋਟਰਸਾਈਕਲ ਦਾ ਕੰਮ ਕਰਾਉਣਾ ਸਪਲੈਂਡਰ ਦਾ, ਮੇਰਾ ਮੋਟਰਸਾਈਕਲ ਖਰੜ ਖੜ੍ਹਾ ਏ। ਤੂੰ ਇੱਥੋਂ ਮੈਨੂੰ ਕਹਿੰਦਾ ਮੇਰੇ ਨਾਲ ਚੱਲ, ਜਿਹੜੇ ਟੈਂਪੂ 'ਚ ਬੈਠ ਕੇ ਆਇਆ।
ਕੀ ਕਹਿੰਦਾ ਮੋਟਰਸਾਈਕਲ ਖਰਾਬ ਹੋਇਆ ਹੋਇਆ?
ਹਾਂ, ਮੋਟਰਸਾਈਕਲ ਕਹਿੰਦਾ ਮੇਰਾ ਸੀਜ਼ ਹੋਇਆ ਵਾ ਏ, ਅਤੇ ਮੈਂ ਮੈਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਖਰੜ ਚੱਲ, ਹੋਰ ਮਿਸਤਰੀ ਹੋ ਗਿਆ ਤਾਂ ਟਾਈਮ ਨਹੀਂ ਤਾਂ ਹੈਗਾ, ਖਰੜ ਦੁਕਾਨਾਂ ਬੰਦ ਸੀਗੀਆਂ।
ਹੋਰ ਕਿਹੜੇ ਕਿਹੜੇ ਮਿਸਤਰੀ ਕੋਲ ਗਿਆ ਉਹਨੇ?
ਸਿਸਵਾਂ ਰੋਡ 'ਤੇ ਗਿਆ ਸੋਨੂ ਕੋਲ ਖਰੜ। ਖਟ ਖਟ ਇਹ ਸ਼ਨੀ ਸ਼- ਸ਼ਨੀਵਾਰ ਦੀ ਗੱਲ ਹੈ ਜੀ।
ਕਿ ਕਿਹੜੇ ਦਿਨ ਦੀ ਗੱਲ ਹੈ ਜੀ ਇਹ? ਸ਼ਨੀਵਾਰ।
ਹਾਂਜੀ, ਇਹ ਹੈਗੀ ਗੱਲ ਕੋਈ ਦੋ ਵਜੇ ਦੀ, ਡੇਢ ਦੋ ਵਜੇ ਦੀ। ਉਹਦੇ ਬਾਅਦ ਸੋਨੂੰ ਪਾ ਗਿਆ ਜੀ ਆਪਣਾ ਸਿੰਘਪੁਰਾ ਰੋਡ 'ਤੇ ਆਪਣਾ ਧਨੋਏ ਕੋਲ ਜੀ।
ਸਾਰੇ ਮਤਲਬ ਜਿੰਨੇ ਵੀ
ਹਾਂਜੀ ਹਾਂ, ਜਿੰਨੇ ਮਿਸਤਰੀ ਹੋ ਗਿਆ, ਚਲੋ ਕੋਈ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈ, ਚਲੋ ਮੇਰੇ ਪੱਲੇ ਆਇਆ ਟੈਂਪੂ ਭਾਜੀ ਆਪਣੇ। ਉਹ ਤੋਂ ਬਾਅਦ ਮੈਥੋਂ ਇੱਥੋਂ ਮੈਨੂੰ ਲੈ ਗਿਆ ਅਤੇ ਮੈਨੂੰ ਲਿਆ ਕੇ ਖਰੜ ਲਿਆ ਕੇ ਮੈਨੂੰ ਕਹਿੰਦਾ ਵੀ ਤੂੰ, ਹਾਂ ਮੈਂ ਮੋਟਰਸਾਈਕਲ ਇੱਥੋਂ ਆਪਣਾ ਲੈ ਗਿਆ ਅਤੇ ਮੈਨੂੰ ਕਹਿੰਦਾ ਲੈ ਆ ਕੇ ਤੂੰ ਦੋ ਮਿੰਟ ਉਰੇ ਖੜ੍ਹ, ਮੈਂ ਜਿਹੜੇ ਬੰਦੇ ਦੇ ਪੈਸੇ ਲੈਣੇ ਆ ਮੈਂ ਫੜ ਕੇ ਲਿਆਇਆ।
ਮੋਟਰਸਾਈਕਲ ਤੁਸੀਂ ਆਪਣਾ ਲੈ ਗਏ,
ਛੇ ਹਜ਼ਾਰ ਮੈਂ ਲਿੱਤਾ ਵਾ ਅਤੇ ਦੋ ਹਜ਼ਾਰ ਹੋਰ ਲੈ ਕੇ ਆਉਣਾ। ਮੈਂ ਅੱਠ ਹਜ਼ਾਰ ਰੁਪਏ ਕਰਿਆ ਵਾ, ਡਰਾਈਵਰ ਹੈ ਮੇਰਾ ਉਹ।
ਤੁਹਾਨੂੰ ਵੀ ਦੇ ਕੋਈ ਪੈਸੇ?
ਨਹੀਂ, ਪੈਸਾ ਮੈਨੂੰ ਕੋਈ ਨਹੀਂ ਦਿੱਤਾ। ਇਹ ਟੈਂਪੂ ਵਾਲੇ ਭਾਈ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਪੈਸੇ ਜਿਹੜਾ ਦੋ ਪੰਜ ਸੌ ਰੁਪਏ ਰਹਿੰਦਾ ਤੁਹਾਡਾ ਕਿਰਾਇਆ ਮੈਂ ਆ ਕੇ ਦਿੰਦਾ।
ਚਲੋ ਉਸ ਤੋਂ ਬਾਅਦ ਮੈਂ ਇਹਦੇ ਭੁਲੇਖੇ ਪਰ ਰਹਿ ਗਿਆ ਵੀ ਚਲੋ ਬਾਈ ਜੀ ਨੂੰ ਜਾਣਦਾ ਹੋਣਾ ਹੈ।
ਇਹ ਟ- ਇਹ ਟੈਂਪੂ ਚ ਮੋਟਰਸਾਈਕਲ ਕਿਆ ਕਰਿਆ
ਨਹੀਂ ਨਹੀਂ, ਇਹ ਬੈਠ ਕੇ ਆਇਆ ਜੀ ਸੋਹਣਾ ਤੋਂ।
ਬੈਠ ਕੇ ਆਇਆ ਤਾ।
ਅੱਛਾ, ਹੁਣ ਤੋਂ।
ਹਾਂਜੀ, ਇਹਨਾਂ ਨੂੰ ਆ ਕੇ ਕਹਿੰਦਾ ਵੀ ਮੈਨੂੰ ਕੋਈ ਮਿਸਤਰੀ ਵਧੀਆ ਦੱਸ।
ਅੱਛਾ ਜੀ।
ਇਹਨੇ ਕਈ ਮਿਸਤਰੀ ਪਾ ਘੁਮਾਇਆ ਇਹਨੇ। ਉਹਦੇ ਬਾਅਦ ਇਹ ਇੱਥੋਂ ਲਿਆ, ਮੇਰੇ ਕੋਲ ਲਿਆ ਵੀ ਚੱਲ ਬੰਦਾ ਆਪਣਾ ਹੈਗਾ ਯਾਰ ਦੋਸਤ, ਉਹਦੇ 'ਤੇ ਚੱਲਦੇ ਹਾਂ। ਇਹ ਮੈਨੂੰ ਕਹਿੰਦਾ ਵੀ ਬੰਦੇ ਦਾ ਮੋਟਰਸਾਈਕਲ ਖਰਾਬ ਹੈ ਖਰੜ, ਵੀ ਤੂੰ ਨਾਲ ਚਲੇ ਜਾ, ਵੀ ਚੱਲ ਉੱਥੇ ਮੈਂ ਉਰੇ ਬੈਠਦਾ ਏਂ, ਤੂੰ ਜਾ ਕੇ ਮੋਟਰਸਾਈਕਲ ਚੱਕ ਲਿਆ। ਚੱਲ ਮੈਂ ਇੱਥੋਂ ਚਲੇ ਗਿਆ, ਮੇਰੇ ਨਾਲ ਬੈਠ ਕੇ ਚਲੇ ਗਿਆ ਖਰੜ ਨੂੰ। ਚੱਲ ਮੈਂ ਗਿਆ ਖਰੜ ਲਾਈਟਾਂ 'ਤੇ ਜਾ ਕੇ, ਮੈਨੂੰ ਕਹਿੰਦਾ ਦੋ ਮੀਟਰ ਰੁਕ ਇੱਥੇ ਵੀ ਮੈਂ ਆ ਗਿਆ। ਚੱਲ ਮੈਂ ਦੋ ਮਿੰਟ ਰੁਕਿਆ ਉੱਥੇ, ਮੈਨੂੰ ਰੋਡ ਪਾਰ ਕਰਕੇ ਗਿਆ। ਮੈਨੂੰ ਕਹਿੰਦਾ ਵੀ ਬੰਦਾ ਜਿਹੜੇ ਬੰਦੇ ਤੋਂ ਪੈਸੇ ਲੈਣੇ ਆ, ਮੈਂ ਅੱਠ ਹਜ਼ਾਰ ਰੁਪਈਆ ਵੀ ਛੇ ਮੈਨੂੰ ਦੇ ਦਿੱਤਾ, ਮੈਂ ਦੋ ਹਲੇ ਹੋਰ ਲੈਣਾ। ਮੈਂ ਮੁੜ ਕੇ ਦੋ ਮਿੰਟ 'ਚ ਆ ਗਿਆ। ਮੈਂ ਪੁੱਛ ਕੇ ਆਇਆ ਵੀ ਬੰਦਾ ਘਰੇ ਆ ਕਿ ਕਿਤੇ ਡਿਊਟੀ 'ਤੇ ਹੈ। ਚਲੋ ਮੁੜ ਕੇ ਵਾਪਸ ਆ ਗਿਆ ਨਾ, ਬੰਦਾ ਘਰੇ ਆ ਵੀ ਆਪਾਂ ਜਾਨੂੰ ਚਾਹ ਪੀਨੇ, ਬੰਦੇ ਨੇ ਪੰਦਰਾਂ ਮਿੰਟ ਤੱਕ ਆ ਜਾਣਾ। ਚੱਲ ਮੈਂ ਦੋ ਕੱਪ ਚਾਹ ਦੇ ਬਣਾ ਲਏ ਉਹਨੇ, ਦੋ ਕੱਪ ਚਾਹ ਦੇ ਬਣਾਏ ਤਾਂ ਚਾਹ ਬਣਾ ਕੇ ਰੱਖ ਲਈ ਟੇਬਲ 'ਤੇ, ਅਤੇ ਮੈਨੂੰ ਕਹਿੰਦਾ ਵੀ ਤੂੰ ਪੀ ਲੈ ਨਾ, ਵੀ ਮੈਂ ਦੋ ਮਿੰਟ 'ਚ ਆ ਗਿਆ, ਮੈਨੂੰ ਚਾਬੀ ਦੇ ਦੇ। ਮੈਂ ਚਾਬੀ ਲੈ ਕੇ ਲੰਘ ਗਿਆ, ਮੁੜ ਕੇ ਵਾਪਸ ਨਹੀਂ ਆਇਆ।
ਅੱਛਾ,
ਚਾਹ ਵਿੱਚ ਕੋਈ ਚੀਜ਼ ਹੈ ਤਾਂ ਨਹੀਂ?
ਨਹੀਂ, ਕੋਈ ਇਹੋ ਜਿਹੀ ਚੀਜ਼ ਕੋਈ ਨਹੀਂ ਪਾਈ ਹੈ।
ਇਹ ਕਿੰਨੀ ਕਿਸ ਤਰ੍ਹਾਂ ਫਿਰ ਕਿੰਨੀ ਕੁ ਦੇਰ ਤੁਸੀਂ ਵੇਟ ਕੀਤੀ ਸੀ?
ਮੈਂ ਦਸ ਮਿੰਟ ਵੇਟ ਕਰੀ।
ਅੱਛਾ।
ਦਸ ਮਿੰਟ ਤੋਂ ਬਾਅਦ ਉੱਥੇ ਇੱਕ ਚਾਹ ਚਾਹ ਬਣਾਉਂਦਾ ਮੈਂ ਉਹਨੂੰ ਪੁੱਛਿਆ, ਮੈਂ ਤੁਸੀਂ ਬੰਦੇ ਨੂੰ ਜਾਣਦੇ ਆ?
ਹੂੰ ਹੂੰ
ਕਹਿੰਦਾ ਨਹੀਂ ਜੀ, ਮੈਂ ਨਹੀਂ ਜਾਣਦਾ। ਵੀ ਮੈਂ ਇੱਕ ਟੈਂਪੂ ਤਾਂ ਉਹ ਹੱਕਰ ਜੇ ਮੈਂ ਤਾਂ ਟੈਂਪੂ 'ਤੇ ਬਹਿ ਜਾਓ। ਮੈਂ ਉਹਨੂੰ ਪੁੱਛਿਆ, ਕਹਿੰਦਾ ਬਾਈ ਅਸੀਂ ਨਹੀਂ ਜਾਣਦੇ ਹਾਂ, ਅਸੀਂ ਕਦੇ ਬੰਦਾ ਦੇਖਿਆ ਨਹੀਂ ਹੈ।
ਹੂੰ ਹੂੰ
ਫਿਰ ਉਹ ਤੋਂ ਬਾਅਦ ਮੈਂ ਬਾਈ ਨੂੰ ਪੰਜ ਮਿੰਟ ਬਾਅਦ ਮੈਂ ਇਹਨੂੰ ਦਸ ਮਿੰਟ ਬਾਅਦ ਇਹਨੂੰ ਫੋਨ ਕਰਿਆ ਬਾਈ ਨੂੰ, ਮੈਂ ਬਾਈ ਬੰਦਾ ਤੁਹਾਨੂੰ ਜਾਣਦਾ ਹੈ? ਇਹ ਕਹਿੰਦਾ ਮੇਰੇ ਨਾਲ ਤਾਂ ਸੌੜਾਂ 'ਤੇ ਬੈਠਿਆ ਤਾ, ਵੀ ਸੌੜਾਂ 'ਤੇ ਬੈਠਿਆ ਵੀ।
ਅੱਛਾ ਜੀ।
ਇਹ ਕਹਿੰਦਾ ਵੀ ਮੈਨੂੰ ਵਧੀਆ ਕਾਰੀਗਰ ਦੱਸ ਦੇ ਕੋਈ, ਵੀ ਮੇਰਾ ਮੋਟਰਸਾਈਕਲ ਦਾ ਕੰਮ ਕਰਵਾ ਦੇ। ਹਾਂ ਬੈਨ
ਇਹ ਜਦੋਂ ਛੱਡ ਕੇ ਗਏ, ਇਹ ਕਿੱਥੇ ਸੀਗੇ?
ਇਹ ਮੇਰੀ ਦੁਕਾਨ 'ਤੇ ਬੈਠ ਮੇਰੇ ਮੈਂ ਇਹਨਾਂ ਨੂੰ ਕਹਿੰਦਾ ਵੀ ਤੁਸੀਂ ਉਰੀ ਬੈਠੋ, ਵੀ ਮੈਂ ਥੋੜ੍ਹਾ ਪੰਜ ਸੌ ਰੁਪਏ ਦੇਣਾ ਹੈ, ਤੁਸੀਂ ਮੈਨੂੰ ਇੰਨਾ ਘੁਮਾਇਆ ਏ, ਮੈਂ ਤੁਹਾਨੂੰ ਪੰਜ ਸੌ ਰੁਪਏ ਆ ਕੇ ਦਿੰਦਾ, ਵੀ ਇਹਨੂੰ ਵੀ ਤਾਂ ਅੱਧੇ ਮੋਟਰਸਾਈਕਲ ਦੇ ਪੈਸੇ ਦੇਣੇ ਹੀ ਹੈ, ਵੀ ਮੈਂ ਤੁਹਾਨੂੰ ਵੀ ਨਾਲੇ ਦੇ ਦੂੰਗਾ ਪੰਜ ਸੌ ਰੁਪਈਆ ਅਤੇ ਇਹਨਾਂ ਨੂੰ ਵੀ ਦੇ ਦੂੰਗਾ ਪੰਜ ਵੀ ਥੋੜ੍ਹਾ ਅੱਧੇ ਪੈਸੇ ਮੋਟਰਸਾਈਕਲ ਦੇ।
ਫਿਰ ਤੁਸੀਂ ਇਹ ਪਹਿਚਾਣ ਕਿਵੇਂ ਹੋਈ ਇਹਦੀ ਬੰਦੇ ਦੀ?
ਪਛਾਣ ਤਾਂ ਪਛਾਣ ਮੈਂ ਖਟੜਾ ਸਪੇਅਰ ਪਾਰਟ 'ਤੇ ਗਿਆ, ਉੱਥੇ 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 ਵੀ ਗਿਆ ਸੀਗਾ ਇਹ, ਉੱਥੇ ਇਹਦੀ ਮੂਵੀ ਬਣੀ ਵੀ ਤੀ, ਉੱਥੋਂ ਫਿਰ ਇਹਦੀ ਮੂਵੀ ਬਣਾਈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਸੀਸੀਟੀਵੀ ਕੈਮਰੇ 'ਚ ਆ ਗਿਆ।
ਹਾਂਜੀ ਹਾਂ, ਉੱਥੇ ਇਹਦੀ ਮੂਵੀ ਬਣੀ ਵੀ ਸੀਗੀ ਅਤੇ ਉੱਥੇ ਇਹਦੀ ਮੂਵੀ ਬਣਾਈ ਮੈਂ।
ਅੱਛਾ,
ਹਾਂਜੀ ਹਾਂ, ਹੁਣ ਇਸ ਬੰਦੇ ਦੇ ਮੈਂ ਇਨਾਮ ਰੱਖਿਆ ਵਾ ਚਾਰ ਹਜ਼ਾਰ ਰੁਪਈਆ, ਜੋ ਬੰਦਾ ਇਹਨੂੰ ਫੜਾਊਗਾ ਉਹਨੂੰ ਚਾਰ ਹਜ਼ਾਰ ਰੁਪਈਆ ਇਨਾਮ ਦਊਂਗਾ ਮੈਂ।
ਠੀਕ ਹੈ ਜੀ। ਮੋਟਰਸਾਈਕਲ ਸਾਰੀ ਉਮਰ ਦਾ ਫ੍ਰੀ ਠੀਕ ਕਰ
ਹਾਂ ਠੀਕ।
ਆਪਣਾ ਮੋਟਰਸਾਈਕਲ ਕਿਹੜਾ ਸੀ, ਕਿੰਨਾ ਨੰਬਰ?
ਹਾਂ, ਸੀ ਆਪਣਾ ਸਿਟੀ ਹੰਡਰਡ ਹੈ ਜੀ, ਨੰਬਰ ਪੀ ਵੀ ਪੈਂਹਠ ਏ ਸੀ ਛਿਆਸੀ ਸੰਤਾਲੀ।
ਨੰਬ- ਅਹ ਕੀ ਨੰਬਰ? ਪੀ ਬੀ ਪੈਂਹਠ ਏ ਸੀ ਛਿਆਸੀ ਸੰਤਾਲੀ।
ਇਹ ਹਾਂ, ਪੀ ਵੀ ਪੈਂਹਠ ਏ ਸੀ ਛਿਆਸੀ ਸੰਤਾਲੀ ਸੰਤਾਲੀ, ਸੁਰਿੰਦਰ ਸਿੰਘ ਦੇ ਨਾਮ ਹੈ।
ਕਿਹੜੇ ਰੰਗ ਦਾ ਨਾਮ ਇਹ?
ਬਲੈਕ ਬਲੈਕ ਕਲਰ ਹੈ।
ਬਲੈਕ ਕਲਰ ਦਾ।
ਹਾਂ, ਖਾਸ ਨਿਸ਼ਾਨੀ ਉਹਦੇ ਇੱਕ ਤਾਂ ਟੈਂਕੀ ਥੱਲੇ ਹੌਰਨ ਲੱਗਿਆ ਹੋਇਆ, ਸੁੱਚ ਲੱਗੀ ਵੀ ਉਹਦੇ, ਅਤੇ ਦੂਏ ਹੌਰਨ ਲੱਗੇ ਵੇ।
ਕੋਈ ਖਾਸ ਨਿਸ਼ਾਨੀ ਹੋਰ? ਅੱਛਾ ਜੀ।
ਸਿਟੀ ਹੰਡਰਡ ਦੀ ਦੋ ਵੀ ਐਕਟਿਵਾ ਦੀ ਬੈਟਰੀ ਰੱਖੀ ਵੀ ਹੈ।
ਅੱਛਾ,
ਮੂਹਰਲਾ ਟਾਇਰ ਨਵਾਂ ਹੈ, ਚਾਲੀ ਹਜ਼ਾਰ ਕਿਲੋਮੀਟਰ ਚੱਲਿਆ ਹੋਇਆ।
ਠੀਕ ਹੈ। ਕਿਹੜਾ ਮਾਡਲ ਸੀਗਾ ਇਹ?
ਇਹ ਸੋਲਾਂ ਮਾਡਲ ਹੈ ਜੀ।
ਰੰਗ ਕਿਹੜਾ ਦੱਸਿਆ ਸੀ?
ਰੰਗ ਬਲੈਕ ਹੈ ਜੀ।
ਬਲੈਕ। ਨੰਬਰ ਫੇਰ ਦੱਸੋ ਇੱਕ ਵਾਰ।
ਪੀ ਵੀ ਪੈਂਹਠ ਪੈਂਹਠ ਏ ਸੀ ਛਿਆਸੀ ਸੰਤਾਲੀ ਸੰਤਾਲੀ।
ਪੀ ਬੀ ਪੈਂਹਠ ਏ ਸੀ ਛਿਆਸੀ ਸੰਤਾਲੀ, ਅੱਠ ਛੇ ਚਾਰ ਸੱਤ।
ਹਾਂਜੀ ਹਾਂਜੀ, ਰਿਪੋਰਟ ਖਰੜ ਲਿਖਾਈ ਹੈ ਜੀ।
ਰਿਪੋਰਟ ਕਿੱਥੇ ਲਿਖਾਈ?
ਖਰੜ ਥਾਣੇ ਦੇ ਵਿੱਚ
ਹਾਂਜੀ, ਸਿਟੀ 'ਚ ਸਿਟੀ 'ਚ ਹਾਂਜੀ।
ਸਿਟੀ 'ਚ ਲਿਖਾਈ ਹੈ। ਠੀਕ।
ਤੇ ਕੀ ਮੰਗ ਕਰਦੇ ਤੁਸੀਂ?
ਮੈਂ ਕਹਿੰਦਾ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਇਹਨਾਂ ਲੋਕਾਂ ਤੋਂ ਨੱਥ ਪਾਈ ਜਾਣੀ ਚਾਹੀਦੀ ਹੈ ਚੋਰਾਂ 'ਤੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਲੋਕਾਂ ਨੂੰ ਕਹਿਣਾ ਚਾਹੀਦਾ ਵੀ ਲੋਕਾਂ ਦੇ ਜਿਹੜੇ ਲੱਗੀ ਹੈ ਠੱਗ ਚੋਰ ਆ, ਇਹਨਾਂ ਤੋਂ ਬਚੋ। ਕਿਸੇ ਨੂੰ ਉਧਾਰਾ ਮੰਗਿਆ ਮੋਟਰਸਾਈਕਲ ਦਾ, ਉਹ ਚਾਬੀ ਨਾ ਦਿਓ ਕਿਸੇ ਨੂੰ।
ਹੂੰ
ਕੋਈ ਆ ਕੇ ਪੁੱਛਦਾ ਏ, ਉਹਨੂੰ ਪਹਿਲਾਂ ਪੁੱਛੋ ਵੀ ਕਿੱਥੇ ਜਾਣਾ, ਉਹਦੀ ਫੋਟੋ ਖਿੱਚੋ, ਉਹਦਾ ਪੂਰਾ ਪ੍ਰੂਫ ਪਾ ਕੇ ਉਹਦੇ ਨਾਲ ਫਿਰ ਜਾਓ।
ਹੂੰ ਠੀਕ ਹੈ ਜੀ। ਤੇ ਇਹ ਅਹ, ਬੰਦਾ ਕ- ਕਿ- ਕਿੱਦਾਂ ਦਾ ਦੇਖਣ ਨੂੰ ਇਹ?
Thank you ਜੀ। ਇਹ ਬੰਦੇ ਗਲ 'ਚ ਕਾਲਾ ਪਟਕਾ ਪਾਇਆ ਹੋਇਆ ਜੀ।
ਅੱਛਾ, ਪਰਨਾ ਸਰਦਾਰ ਆ ਜਾਂ ਮਤਲਬ ਸਿਰ ਤੋਂ ਮੋਨਾ?
ਹਾਂਜੀ, ਸਭ ਮੋਨਾ ਬੰਦਾ ਜੀ, ਪੈਰਾਂ 'ਚ ਚੱਪਲ, ਉਮਰ ਹੈਗੀ ਪੰਤਾਲੀ ਸਾਲ ਦੀ, ਚਿੱਟਾ ਕੁੜਤਾ ਪਜਾਮਾ ਪਾਇਆ ਹੋਇਆ।
ਉਮਰ ਕਿੰਨੀ ਲੱਗੀ? ਪੰਤਾਲੀ ਕੁ ਸਾਲ। ਠੀਕ ਹੈ ਜੀ।
ਹਾਂਜੀ।
ਰਮੇਸ਼ ਕੁਮਾਰ।
ਰਮੇਸ਼ ਰਮੇਸ਼ ਜੀ, ਉਹ ਜਿਹੜਾ ਅ, ਦੱਸ ਰਹੇ ਆ ਇਹ ਠੱਗ ਤੁਹਾਡੇ ਨਾਲ ਬੈਠਿਆ, ਇਹ ਕਿੱਥੋਂ ਬੈਠਿਆ ਸੀਗਾ ਇਹ?
ਹਾਂ, ਇਹ ਸਹੌੜਾ ਕੁਆੜੀਏ ਦੀ ਦੁਕਾਨ ਦੇ ਕੋਲ ਬੈਠਾ ਸੀ, ਸਹੌੜਾ ਅੱਡੇ ਦੇ ਅਗਲੇ ਪਾਸੇ ਸੜਕ ਤੇ ਖੜਾ ਸੀਗਾ।
ਅੱਛਾ ਮੇਜਰ। ਅੱਛਾ ਜੀ।
ਤਾਂ ਹੱਥ ਦਿੱਤਾ ਇਹਨੇ ਮੈਨੂੰ ਵੀ ਲੈ ਚਲੋ।
ਅੱਛਾ ਜੀ।
ਚਲੋ ਪਿੱਛੇ ਚਾਰ ਜਨਾਨੀਆਂ ਬੈਠੀਆਂ ਸੀਗੀਆਂ, ਮੇਰੇ ਮੂਹਰੇ ਪਰ ਬੈਠ ਗਿਆ। ਮੈਨੂੰ ਕਹਿੰਦਾ ਵੀ ਨਖਨੌਰ ਦੇ ਕੋਲ ਆ ਕੇ ਕਹਿੰਦਾ ਮੈਨੂੰ ਵਧੀਆ ਮਿਸਤਰੀ ਚਾਹੀਦਾ ਕੋਈ, ਵੀ ਮੇਰਾ ਮੋਟਰਸਾਈਕਲ ਦਾ ਇੰਜਣ ਸੀਜ਼ ਹੋਇਆ ਵਾ, ਤਾਂ ਕੋਈ ਵਧੀਆ ਮਿਸਤਰੀ ਹੋਵੇ। ਤਾਂ ਆਪਾਂ ਨੂੰ ਐਵੇਂ ਲੱਗਿਆ ਵੀ ਚਲੋ ਕੋਈ ਨਹੀਂ, ਆਪਣਾ ਬੰਦਾ ਹੈਗਾ ਛੋਟਾ, ਹਾਂ ਚਲੋ ਵਿਹਲਾ ਬੈਠਾ ਵੀ ਚਲੋ ਇਹਦੇ ਕੋਲ ਲੈ ਕੇ ਆ ਗਏ ਆਪਾਂ।
ਹਾਂ, ਵੀ ਦੁਖੀ ਹੋਇਆ ਵਾ।
ਤਾਂ ਛੋਟੇ ਬਾਈ ਨੂੰ ਦੱਸਿਆ, ਮੈਂ ਕਿਹਾ ਵੀ ਇੱਦਾਂ ਕਰਕੇ ਮੈਨੂੰ ਖੈੜ ਇਹ ਰਸਤੇ 'ਚ ਆਉਂਦਾ ਆਉਂਦਾ ਬੰਦਾ ਮਿਲਿਆ ਵੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋਇਆ ਵਾ, ਜੇ ਤੁਸੀਂ ਟਾਈਮ ਹੈਗਾ ਤਾਂ ਜਾ ਕੇ ਲਿਆ ਕੇ ਠੀਕ ਕਰ ਲਓ।
ਇਹ ਤੋਂ ਪਹਿਲਾਂ ਹੋਰ ਦੁਕਾਨਾਂ 'ਤੇ ਵੀ ਲੈ ਕੇ ਗਏ?
ਇਹ ਰਾਜੂ ਖੱਟੜੇ ਵਾਲਿਆਂ ਕੋਲ ਹੈਗਾ ਜੀ, ਉਹਦੇ ਕੋਲ ਗਿਆ, ਉਹ ਕਹਿੰਦਾ ਵੀ ਦੋ ਘੰਟੇ ਤੱਕ ਜਾਊਂਗਾ ਮੈਂ, ਤਾਂ ਮੇਰੇ ਕੋਲ ਟਾਈਮ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਹੋਰ ਤਾਂ ਪਹਿਲਾਂ ਫਿਰ ਉੱਧਰ
ਹੋਰ ਕਿਸੇ ਕੋਲ ਜੀ?
ਧਨੋਏ ਧਨੋਏ ਕੋਲ।
ਧਨੋਏ ਕੋਲ ਗਿਆ ਜੀ, ਤਾਂ ਉੱਧਰ ਉਹਨਾਂ ਨੇ ਵੀ ਜਵਾਬ ਦਿੱਤਾ।
ਹਾਂ ਜੀ। ਅੱਛਾ, ਫਿਰ ਤੁਸੀਂ ਇੱਧਰ ਲੈ ਆਏ।
ਮੈਂ ਮੈਂ ਆਪਣੇ ਸਟੈਂਡ 'ਚ ਚਲੇ ਗਿਆ। ਉਹਤੇ ਬਾਅਦ ਮੈਨੂੰ ਕਹਿੰਦਾ ਕੋਈ ਵਧੀਆ ਮਿਸਤਰੀ ਹੋਵੇ। ਮੈਂ ਕਿਹਾ ਚੱਲ ਛੋਟਾ ਬੰਦਾ ਆਪਣਾ ਜਾਣ ਪਛਾਣ ਆ, ਛੋਟੇ ਨੂੰ ਪੁੱਛ ਲੈਂਦੇ।
ਹੂੰ
ਛੋਟਾ ਬਾਈ ਕਹਿੰਦਾ ਚੱਲ ਕੋਈ ਗੱਲ ਨਹੀਂ, ਜਾ ਕੇ ਚੱਕ ਲਿਆਉਂਦੇ ਹਾਂ।
ਹੂੰ
ਹਾਂਜੀ
ਫਿਰ ਇਹ ਚਲੇ ਗਏ ਮੋਟਰਸਾਈਕਲ ਲੈ ਕੇ।
ਹਾਂ, ਮੋਟਰਸਾਈਕਲ ਚੱਕਣ ਚਲੇ ਗਏ, ਮੈਂ ਇਹਨਾਂ ਦੀ ਦੁਕਾਨ 'ਚ ਹੀ ਬਹਿ ਗਿਆ।
ਤੁਸੀਂ ਕਿੱਥੇ ਰਹਿ ਗਏ?
ਅੱਛਾ ਜੀ।
ਅੱਛਾ ਜੀ।
ਮੈਨੂੰ ਫਿਰ ਕਿਰਾਇਆ ਕਹਿੰਦਾ ਵੀ ਛੋਟੇ ਨੂੰ ਵੀ ਚਾਰ ਹਜ਼ਾਰ ਰੁਪਈਆ ਦੇਣਾ, ਮੈਂ ਆ ਕੇ ਤੁਹਾਨੂੰ ਵੀ ਆਣ ਕੇ ਦੇ ਦਿੰਦਾ।
ਕਿਰਾਇਆ ਤੁਹਾਡਾ? ਅੱਛਾ।
ਹਾਂ,
ਫਿਰ ਇਹ ਖਰੜ ਚਲੇ ਗਏ।
ਇਹ ਖਰੜ ਚਲੇ ਗਏ।
ਪਹਿਲਾਂ ਵੀ ਕਦੇ ਦੇਖਿਆ ਜੀ ਇਹ?
ਨਹੀਂ ਜੀ, ਪਹਿਲਾਂ ਕਦੀ ਨਹੀਂ ਅਸੀਂ ਦੇਖਿਆ ਹੈਗਾ।
ਤੁਸੀਂ ਇਹਨਾਂ ਦੀ ਉਡੀਕ ਕਰਦੇ ਰਹੇ ਕਿੰਨੀ ਦੇਰ?
ਹਾਂ, ਮੈਨੂੰ ਪੰਦਰਾਂ ਕੁ ਮਿੰਟ ਬਾਅਦ ਛੋਟੇ ਨੇ ਫੋਨ ਕਰਿਆ ਵੀ ਇੱਦਾਂ ਕਰਕੇ ਬੰਦਾ ਵੀ ਮੇਰਾ ਮੋਟਰਸਾਈਕਲ ਲੈ ਗਿਆ, ਵੀ ਤੁਸੀਂ ਜਾਣਦੇ ਹੋ? ਮੈਂ ਕਿਹਾ ਵੀ ਨਹੀਂ, ਮੈਂ ਤਾਂ ਜਾਣਦਾ ਨਹੀਂ ਹੈਗਾ, ਮੈਨੂੰ ਤਾਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਮੈਨੂੰ ਆਉਂਦੇ ਆਉਂਦੇ ਰਸਤੇ 'ਚ ਮਿਲਿਆ ਇਹ। ਤਾਂ ਜਦੀ ਫਿਰ ਮੈਂ ਛੋਟੇ ਕੋਲ ਪਹੁੰਚਿਆ, ਛੋਟੇ ਨੂੰ ਲੈ ਕੇ ਫਿਰ ਅਸੀਂ ਸਿਟੀ ਗਏ, ਰਿਪੋਰਟ ਵਗੈਰਾ ਕਰਾਈ।
ਜੀ। ਕੀ ਮੰਗ?
ਮੰਗ ਇਹੀ ਕਰਦੇ ਹਾਂ ਵੀ ਇਹ ਕਿਸੇ ਨਾਲ ਅੱਗੇ ਤੋਂ ਕੋਈ ਇਹੋ ਜਿਹੀ ਠੱਗੀ ਵਾਰਦਾਤ ਨਾ ਹੋਵੇ, ਜਲਦੀ ਤੋਂ ਜਲਦੀ ਇਹਦੇ ਪਰ ਗੌਰ ਕਰੀ ਜਾਵੇ।